ਸਾਨੂੰ ਆਮ ਪਾਰਟੀ ਤੇਰੇ ਦੇ ਤੇਰਾਂ ਸੀਟਾਂ ਇਹਨਾਂ ਨੂੰ ਆਉਣਗੀਆਂ ਜੀ।
ਮੋਦੀ ਠੀਕ ਲੱਗਿਆ ਕੋਈ, ਸਭ ਸਹੂਲਤਾਂ ਠੀਕ ਨੇ ਜੀ, ਬਾਕੀ ਕੋ- ਕੋਈ ਗਜ਼ਲ ਨਹੀਂ ਪਿਆ ਉਧਰਲਾ ਮੁਲਕ ਦੇ ਜਿੰਨਾ ਆਇਆ।
B J P, akalidal, Congress ਤੇ ਆਮ ਆਦਮੀ ਪਾਰਟੀ ਕਿਹੜੀ ਪਸੰਦ ਹੈ?
ਸਾਨੂੰ ਕੋਈ ਵੀ ਪਾਰਟੀ ਪਸੰਦ ਨਹੀਂ, ਜੇ ਸਹੀ ਪੁੱਛੋ।
ਸਾਨੂੰ ਤਾਂ ਹੁਣ ਆਮ ਆਦਮੀ ਪਾਰਟੀ ਵਧੀਆ ਲੱਗੇਗੀ, ਕੁਛ ਇਹਨਾਂ ਨੇ ਕੰਮ ਕਰੇ ਨੇ।
ਪਰ ਤੁਹਾਨੂੰ ਕੀ ਲੱਗਦਾ, ਡਾਕਟਰ ਮਨਮੋਹਨ ਸਿੰਘ ਠੀਕ ਸੀ ਪਹਿਲਾਂ ਕਿ ਨਰਿੰਦਰ ਮੋਦੀ ਠੀਕ ਰਿਹਾ ਪ੍ਰਧਾਨ ਮੰਤਰੀ?
ਮੋਦੀ ਆਊ, ਹਾਂ ਹਾਂ ਹਾਂਜੀ ਹਾਂਜੀ, ਮੋਦੀ ਆਊ, ਪੱਕਾ ਆਊ।
ਭਾਜਪਾ ਤਾਂ ਇੱਕ ਸੀਟ ਵੀ ਨਾ ਆਉਣੀ, ਇੱਕ ਸੀਟ ਵੀ ਭਾਜਪਾ ਨਹੀਂ ਆਉਣੀ, ਨਾ ਅਕਾਲੀਆਂ ਦੀ ਆਉਣੀ ਹੈ। ਹਾਂ, ਕਾਂਗਰਸ ਤਾਂ ਕੋਈ ਮਾੜੇ ਮੋਟੇ ਹੋਊ।
ਸਾਨੂੰ ਇਹਨਾਂ 'ਚ ਕੋਈ ਪਸੰਦ ਨਹੀਂ ਲੱਗਦੀ, ਅਸੀਂ ਬਣਾ ਦਿੰਦੇ ਹਾਂ, ਗਾਂ ਆਪਦੇ ਗਜੀ ਆਪ ਬਣਦੇ ਨੇ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਲੋਕਾਂ ਦੀ ਰਾਏ ਲੈਣ ਵਾਸਤੇ ਪਿੰਡਾਂ 'ਚ ਪਹੁੰਚ ਰਹੇ ਹਾਂ ਤੇ ਪਿੰਡ ਵਿੱਚ ਇੱਥੇ ਸਾਨੂੰ ਬਜ਼ੁਰਗ ਸੱਥ ਵਿੱਚ ਬੈਠੇ ਨਜ਼ਰ ਆਏ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਪਾਰਟੀ ਪਸੰਦ ਹੈ। ਜ਼ਿੰਦਗੀ ਦਾ ਲੰਬਾ ਤਜਰਬਾ ਇਹਨਾਂ ਨੇ ਸਾਰੀਆਂ ਸਿਆਸੀ ਧਿਰਾਂ ਨੂੰ ਦੇਖਿਆ ਤੇ ਹੁਣ ਕਿਹਨੂੰ ਦੇਖਣਗੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਰਾਮ ਸਿੰਘ ਆ ਜੀ, ਰਾਮ ਸਿੰਘ।
ਇੱਧਰ ਨੂੰ ਦੇਖੋ ਜੀ, ਅ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, B J P, akalidal, Congress ਤੇ ਆਮ ਆਦਮੀ ਪਾਰਟੀ, ਕਿਹੜੀ ਪਸੰਦ ਹੈ?
ਸਾਨੂੰ ਇਹਨਾਂ 'ਚ ਕੋਈ ਪਸੰਦ ਨਹੀਂ ਲੱਗਦੀ, ਅਸੀਂ ਬਣਾ ਦਿੰਦੇ ਹਾਂ, ਗਾਂ ਆਪਦੇ ਗਜੀ ਆਪ ਬਣਦੇ ਨੇ।
ਅੱਛਾ।
ਵੀ ਕੀ ਕਰਦੇ ਨੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਪਹਿਲਾਂ ਸਾਨੂੰ ਬਥੇਰਾ ਕੋਈ ਤੁਹਾਡਾ ਆਹ ਕਰਾਂਗੇ, ਆਹ ਕਰਾਂਗੇ, ਅਖੀਰ ਵੇਲੇ ਜਾਂ ਉਹਨਾਂ ਦੇ ਮਾਹਰ ਹੱਥ 'ਚ ਆ ਜਾਂਦੀ ਆ, ਫਿਰ ਕੁਛ ਨਹੀਂ।
ਮਤਲਬ ਨਵੀਂ ਸਰਕਾਰ ਨੇ ਵੀ ਕੁਝ ਨਹੀਂ ਕਰਿਆ ਦੋ ਸਾਲਾਂ 'ਚ ਪੰਜਾਬ 'ਚ?
ਕੁਛ ਨਹੀਂ ਕਰਿਆ, ਸਾਨੂੰ ਤਾਂ ਕਿਸੇ ਦਾ ਲੱਗਦਾ ਨਹੀਂ ਕਰਿਆ ਹੋਇਆ ਕਿਤੇ ਕੁਛ। ਨਾ, ਸਾਡੇ ਕੋਈ ਨਹੀਂ ਲੱਗਦਾ ਹੈਗਾ।
ਫਿਰ ਮਤਲਬ ਕਿਸੇ ਨੂੰ ਤਾਂ ਵੋਟ ਪਾਉਣੀ ਹੁੰਦੀ ਹੈ।
ਵੋਟ ਤਾਂ ਪਾਉਣੀ ਓ ਪੈਂਦੀ ਹੈ, ਜਦ ਭਾਈਚਾਰਾ ਕੋਈ ਨਾ ਕੋਈ ਕਿਸੇ ਪਾਸਿਓਂ ਆ ਜਾਂਦਾ। ਵੋਟ ਤਾਂ ਭਾਈਚਾਰੇ ਨਾਲ ਵਗ ਜਾਂਦੀ ਸਾਡੀ, ਕਿਤੇ ਕਿਤੇ ਜਾ ਵੜਦੀ ਆ।
ਠੀਕ ਹੈ।
ਹਾਂ।
ਮਤਲਬ ਤੁਸੀਂ ਜਿਵੇਂ ਪਹਿਲਾਂ ਜੁੜੇ ਹੋਏ ਹੋ, ਕਿਸੇ ਵੀ ਧਿਰ ਨਾਲ ਜੁੜੇ ਹੋਵੋਗੇ ਜਾਂ ਲੋਕਾਂ ਨਾਲ ਪਿੰਡ 'ਚ ਜੁੜੇ ਹੋਵੋਗੇ, ਉਹਨਾਂ ਦੇ ਕਹਿਣ ਤੇ ਕਰਦੇ ਹੋ ਮਤਲਬ?
ਉਹਨਾਂ ਦੀ ਜਦੋਂ ਵੋਟ ਚ ਲਾ ਕੇ ਵੋਟ ਤਾਂ ਆਪਣੀ ਮਰਜ਼ੀ ਨਾਲੇ ਪਾਉਂਦੇ ਅਸੀਂ।
ਲੀਡਰ ਦਾ ਮਤਲਬ ਪਾਰਟੀਆਂ ਬਹੁਤ ਬਦਲਦੇ ਨੇ, ਇਸ ਕਰਕੇ ਤੁਸੀਂ ਨਾਰਾਜ਼ ਹੋ ਵੀ ਲੋਕਾਂ ਦਾ ਕੁਝ ਨਹੀਂ ਹੁੰਦਾ?
ਹਾਂ, ਕੁਛ ਬਣਦਾ ਹੀ ਨਹੀਂ ਕੋਈ ਕਿਸੇ ਦਾ, ਕਿਸੇ ਦਾ ਨਹੀਂ ਬਣਿਆ। ਅਸੀਂ ਪਝੱਤਰ ਪਝੱਤਰ ਸਾਲ ਦੇ ਹੋ ਗਏ, ਸਾਨੂੰ ਲਾਰੇ ਲੱਪੇ ਲਿਖਾਇਆ ਜਾਂਦਾ, ਸਾਡੇ ਕੋਲ ਤਾਂ ਕੁਛ ਨਹੀਂ ਗਾ, ਖਾਲੀ ਆ, ਜਿਹੇ ਜਿਹੇ ਹੈਗੇ ਤੇ ਉਹੋ ਜਿਹੀ ਆ।
ਫਿਰ ਲੋਕਾਂ ਨੇ ਨਵੀਂ ਧਿਰ ਤੇ ਵਿਸ਼ਵਾਸ ਕੀਤਾ ਸੀਗਾ ਵੀ ਇਹ ਕੁਝ ਕਰਨਗੇ ਆ ਕੇ, ਜਿਵੇਂ ਬਿਜਲੀ ਹੈ ਜਾਂ ਹੋਰ ਸਹੂਲਤਾਂ ਨੇ, ਉਹ ਵੀ ਨਹੀਂ ਠੀਕ ਲੱਗੀਆਂ?
ਉਹਨਾਂ ਨੇ ਵੀ ਸਾਨੂੰ ਕੁਛ ਨਹੀਂ ਦਿੱਤਾ ਜੀ।
ਅੱਛਾ।
ਹੂੰ।
ਤੁਹਾਡੀ ਮਤਲਬ ਮੰਗ ਕੀ ਹੈ ਵੀ ਆਹ ਕੰਮ ਮਤਲਬ ਪਿਛਲਿਆਂ ਨੇ ਨਹੀਂ ਕੀਤਾ ਵੀ ਹੁਣ?
ਸਾਡੇ ਨਾਲ ਸ਼ਰਤਾਂ ਕਾਰ ਬੰਦੇ ਨੇ, ਸ਼ਰਤਾਂ ਹੀ ਨਹੀਂ ਉਹਨਾਂ ਪੂਰੀਆਂ ਕਰ ਦੇਣਗੇ, ਹੋਰ ਤਾਂ ਸਾਨੂੰ ਕੀ ਦੇਣਗੇ ਉਹ?
ਸ਼ਰਤਾਂ ਕਿਹੜੀਆਂ?
ਸ਼ਰਤਾਂ ਸਾਨੂੰ ਕਹਿੰਦੇ ਨੇ ਵੀ ਆਹ ਦਵਾਂਗੇ, ਆਹ ਦਵਾਂਗੇ, ਲਾਰੇ ਲੱਪੇ ਲਾ ਦਿੰਦੇ ਨੇ, ਹੋਰ ਕੀ ਕਰਦੇ ਨੇ।
ਤੁਸੀਂ ਮੰਨਦੇ ਹੋ ਵੀ ਫ੍ਰੀ ਵਾਲੀਆਂ ਸਹੂਲਤਾਂ ਫਿਰ ਬੰਦ ਹੋਣੀਆਂ ਚਾਹੀਦੀਆਂ ਨੇ?
ਹਾਂਜੀ।
ਫ੍ਰੀ ਵਾਲੀਆਂ ਸਹੂਲਤਾਂ
ਉਹ ਤਾਂ ਬੰਦ ਹੋਣੀ ਚਾਹੀਦੀਆਂ ਨੇ। ਮਿਹਨਤ ਕਰਕੇ ਬੰਦੇ ਨੂੰ ਕੁਸ਼ਾਲੀ ਕੁਸ਼ਹਾਲੀ ਕਰਨੀ ਚਾਹੀਦੀ ਆ, ਕਰ ਦੇਣਾ ਚਾਹੀਦਾ।
ਰੁਜ਼ਗਾਰ ਦੇਣਾ ਚਾਹੀਦਾ ਸਰਕਾਰਾਂ ਨੂੰ।
ਇਹ ਤਾਂ ਹੁਣ ਨਜਾਇਜ਼ ਆ, ਕੋਈ ਜਾਇਜ਼ ਦਾ ਹੀ ਨਹੀਂਗਾ, ਧੱਕਾ ਚੁੱਕਾ ਹੀ ਹੈ।
ਉੱਪਰ ਤੁਹਾਨੂੰ ਕੀ ਲੱਗਦਾ, ਡਾਕਟਰ ਮਨਮੋਹਨ ਸਿੰਘ ਠੀਕ ਸੀ ਪਹਿਲਾਂ ਕਿ ਨਰਿੰਦਰ ਮੋਦੀ ਠੀਕ ਰਿਹਾ ਪ੍ਰਧਾਨ ਮੰਤਰੀ?
ਸਾਡੇ ਇਹਨਾਂ ਨੂੰ ਪ੍ਰਧਾਨ ਜੀ ਉਹਨਾਂ ਨੂੰ ਪਤਾ ਹੋਊਗਾ। ਨਹੀਂ, ਉਧਰ ਕਰੋ ਗੱਲ, ਮੈਂ ਤੇ ਨਹੀਂ ਇਹ।
ਕੀ ਨਾਮ ਹੈ ਅੰਕਲ ਜੀ?
ਪਾਲ ਸਿੰਘ।
ਹਾਂ ਹਾਂਜੀ।
ਹਾਂਜੀ, ਕੀ ਨਾਮ ਹੈ ਮੈਂ ਕਿਹਾ ਤੁਹਾਡਾ?
ਦੱਸੋ ਜੀ। ਪਾਲ ਸਿੰਘ ਜੀ।
ਠੀਕ ਹੈ ਅੰਕਲ ਜੀ, ਡਾਕਟਰ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ ਨੇ ਪਹਿਲਾਂ ਦੋ ਵਾਰ, ਉਸ ਤੋਂ ਬਾਅਦ ਨਰਿੰਦਰ ਮੋਦੀ ਚੱਲੇ ਆ ਰਹੇ ਸੀ, ਇਹ ਵੀ ਰਹੇ ਨੇ, ਦੋਵਾਂ ਚੋਂ ਕਿਹੜਾ ਠੀਕ ਲੱਗਿਆ ਤੁਹਾਨੂੰ?
ਮੋਦੀ ਠੀਕ ਲੱਗਿਆ ਜੀ।
ਅੱਛਾ, ਉਹ ਕਿਵੇਂ?
ਹਾਂਜੀ।
ਕਾਰਨ ਮਤਲਬ ਕੀ ਵੀ ਆਹ ਕੰਮ ਇਹਨੇ ਵਧੀਆ ਕਰਿਆ?
ਕੋਈ ਸਭ ਸਹੂਲਤਾਂ ਠੀਕ ਨੇ ਜੀ, ਬਾਕੀ ਕੋ- ਕੋਈ ਗਦਲ ਨਹੀਂ ਪਿਆ ਉਧਰਲਾ ਮੁਲਕ ਦੀ ਜਿੰਨਾ ਆਇਆ।
ਹੂੰ
ਹਾਂ, ਸਭ ਠੀਕ ਨੇ।
ਅੱਛਾ, ਤੇ ਫਿਰ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੇ ਨਹੀਂ ਕੰਮ ਠੀਕ ਕਰਿਆ?
ਕੋਈ ਕੰਮ ਠੀਕ ਨਹੀਂ ਕੀਤਾ।
ਅੱਛਾ।
ਇਹ ਠੀਕ ਆ ਜੀ।
ਅੱਛਾ, ਕਿਸਾਨ ਇਹਨਾਂ ਦੇ ਖਿਲਾਫ ਨੇ, ਪਰ ਉਹ ਕਾਹਤੋਂ ਫਿਰ?
ਹਾਂਜੀ। ਹਾਂਜੀ, ਪਰ ਉਹ ਆਪੋ ਆਪਣੀ ਸਮਝ ਆ ਜੀ।
ਕਿਸਾਨ ਇਹਨਾਂ ਦੇ ਖਿਲਾਫ ਨੇ ਹੁਣ। ਹਾਂ, ਫਿਰ ਐਂ ਦੱਸੋ ਪੰਜਾਬ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ?
ਇਹ ਨਹੀਂ ਮੈਂ ਕਹਿ ਸਕਦਾ ਵੀ ਕਿੰਨੀਆਂ ਲੈ ਜਾਣਗੇ।
ਫਿਰ ਵੀ ਅੰਦਾਜ਼ਾ ਤਾਂ ਹੁੰਦਾ ਹੀ ਹੈ,
ਨਹੀਂ, ਇਹ ਕੋਈ ਨਹੀਂ
ਮੌਕਾ ਹੀ
ਦੋ ਦੋ ਚਾਰ ਤਾਂ ਦੇ ਦਿਓ ਉਹਨਾਂ ਨੂੰ ਜੇ ਉਹਨਾਂ ਦੇ ਹੱਕ 'ਚ ਹੋ।
ਇਹ ਕੋਈ ਹੋ ਉਹਨਾਂ ਦੇ ਕਰਮਾਂ 'ਚ ਹੋਣਗੇ ਜੀ, ਆ ਜਾਣਗੀਆਂ।
ਠੀਕ ਹੈ।
ਹਾਂਜੀ।
ਉੱਪਰ ਫਿਰ ਦੇਸ਼ ਦੇ ਵਿੱਚ ਤੇ ਅਗਲੀ ਕਿਹੜੀ ਲੱਗ ਲੱਗ ਰਹੀ ਹੈ ਵੀ ਪਾਰਟੀ ਆ ਰਹੀ ਹੈ, ਸਰਕਾਰ ਕਿਹਦੀ ਆ ਰਹੀ ਹੈ?
ਮੋਦੀ ਆਊ ਜੀ। ਹਾਂ ਹਾਂ ਹਾਂਜੀ ਹਾਂਜੀ, ਮੋਦੀ ਆਊ, ਪੱਕਾ ਆਊਗਾ।
ਫੇਰ ਚਾਂਸ ਲੱਗਦੇ ਨੇ। ਠੀਕ ਹੈ। ਤੇ ਦੋ ਕੁ ਸਾਲਾਂ ਤੋਂ ਮਾਨ ਸਰਕਾਰ ਵੀ ਚੱਲੀ ਆ ਰਹੀ ਹੈ ਪੰਜਾਬ 'ਚ, ਫਿਰ ਪੰਜਾਬ ਦੇ ਵਿੱਚ ਕੰਮਕਾਰ ਹੋਏ ਨੇ ਪਹਿਲਾਂ ਹੋਏ ਨੇ ਠੀਕ ਕਿ ਹੁਣ ਹੋ ਰਹੇ ਨੇ ਪੰਜਾਬ 'ਚ?
ਜਿਹੜੀ ਹੁਣ ਸਰਕਾਰ ਆਈ ਹੈ ਜੀ, ਠੀਕ ਚੱਲ ਰਹੀ ਹੈ, ਠੀਕ ਚੱਲ ਰਿਹਾ ਕੰਮ।
ਕੋਈ ਕੰਮ ਦੱਸੋ ਉਹਨਾਂ ਦਾ ਇੱਕ ਅੱਧਾ ਵੀ ਆਹ ਭਾਈ ਇਹਨੇ ਵਧੀਆ ਕਰਤਾ।
ਲਾਈਟ ਹ- ਲਾਈਟ ਹਰ ਵਕਤ ਰਹਿੰਦੀ ਆ, ਕ- ਮੋਟਰ ਦੀ ਵੀ ਹਰ ਵਕਤ ਲਾਈਟ ਰਹਿੰਦੀ ਆ, ਕਿਸੇ ਨੇ ਨਹੀਂ ਛੱਡੀ ਲਾਈਟ ਇੱਕ ਨਹੀਂ।
ਘਰਾਂ ਦੀ ਕਿ ਮੋਟਰ ਦੀ?
ਹਾਂ, ਪਰ ਉਹ ਸਹੂਲਤਾਂ ਪੂਰੀਆਂ ਨੇ, ਕੋਈ ਸਿਪਾਹੀ ਨਹੀਂ ਹੱਥ ਦਿੰਦਾ, ਕੋਈ ਥਾਣੇਦਾਰ ਨਹੀਂ ਹੱਥ ਦਿੰਦਾ ਇਹ ਸਰਕਾਰ ਨਾਲ।
ਅੱਛਾ, ਮਤਲਬ ਚਲਾਨ ਚਲੂਨ ਨਹੀਂ ਕੱਟਦੇ ਹੈ?
ਹਾਂਜੀ, ਨਾ ਕੋਈ ਨਹੀਂ ਕੱਟਦੇ ਜੀ।
ਪਹਿਲਾਂ ਕੱਟਦੇ ਸੀਗੇ।
ਹਾਂ, ਪੂਰੇ ਫੁੱਲ ਫੁੱਲ ਕ- ਹੀ ਤਹੀ ਫੇਰ ਕੇ ਛੱਡੀ ਆ।
ਅੱਛਾ
ਇੱਥੇ ਪਾਇਆ ਕਹਿੰਦੇ ਜੇ ਦੁੱਧ ਪਾਉਣਾ ਹੁੰਦਾ, ਮੈਂ ਕਹਿੰਦਾ ਪਾ ਇੱਥੇ ਦਸ ਕਿੱਲੋ ਦੁੱਧ।
ਅੱਛਾ, ਮਤਲਬ ਪਹਿਲਾਂ ਮੁਲਾਜ਼ਮਾਂ ਦੀ ਜਾਂ ਅਫਸਰਾਂ ਦੀ ਸੋਚ ਇਦਾਂ ਦੀ ਹੁੰਦੀ ਸੀ ਨਾ ਨਾਕਿਆਂ ਤੇ, ਜਿਹੜੇ ਨਵੇਂ ਬ- ਨੌਜਵਾਨ ਭਰਤੀ ਹੋ ਰਹੇ ਨੇ ਉਹ ਵੀ ਇਦਾਂ ਦੀ ਨੇ।
ਹਾਂ, ਮੈਂ ਕਹਿੰਦਾ ਜੀ ਪਹਿਲਾਂ ਸਾਨੂੰ ਲੰਘਣਾ ਹੀ ਨਹੀਂ ਦਿੰਦੇ।
ਅੱਛਾ
ਜੇ ਤੁਸੀਂ ਅਸਲ ਗੱਲ ਕਰਦੇ ਹੋ, ਇੱਕ ਉਹ ਸਰਕਾਰ 'ਚ ਇੱਕ ਥਾਣੇਦਾਰ ਮੈਨੂੰ ਕਹਿੰਦਾ, ਲੈ ਕੇ ਗੱਡੀ ਰੋਕਤੀ, ਮੈਨੂੰ ਕਹਿੰਦਾ ਵੀ ਕਾਗਜ਼ ਦਿਖਾ। ਮੈਂ ਕਿਹਾ ਕਾਗਜ਼ ਦੇਖ ਲਓ ਜੀ, ਕਾਗਜ਼ ਦਿਖਾ ਤੇ ਕੰਮ ਕੰਪਲੀਟ। ਮੈਨੂੰ ਕਹਿੰਦਾ ਲੋਡ ਦਾ ਅਨਸੋਰ ਕਿੱਥੇ ਆ?
ਅੱਛਾ,
ਮੈਂ ਕਿਹਾ ਬਣਦਾ ਕਿੱਥੇ ਆ?
ਹਾਂ
ਉਹ ਮੈਨੂੰ ਕਹਿੰਦਾ ਵੀ ਇਹਦਾ ਬਣਦਾ ਹੀ ਨਹੀਂ ਹੈ। ਮੈਂ ਨਹੀਂ ਬਣਦਾ ਫਿਰ ਮੈਂ ਕਿੱਥੇ ਜਾਵਾਂ ਕਰਾਉਣ, ਤੇ ਦਿੱਲੀ ਬਣਦਾ ਮੈਂ ਦਿੱਲੀ ਤੋਂ ਕਰਾ ਲੈਣਾ।
ਠੀਕ ਹੈ।
ਫਿਰ ਉਹ ਮੈਨੂੰ ਕਹਿੰਦਾ ਤੂੰ ਡੇਢ ਸੌ ਰੁਪਇਆ ਕੱਢ, ਮੇਰੀ ਗੱਡੀ ਖੜ ਗਈ ਤੇਲ ਕੰਨੀਓ। ਡੇਢ ਸੌ ਰੁਪਇਆ ਕੱਢ ਕੇ ਉਹਨੂੰ ਦਿੱਤਾ। ਗਾਹਾਂ ਬੰਦੇ ਮਲੋਹ ਦੇ ਤੇ ਮੇਰੇ ਨਾਲ, ਉਹਨਾਂ ਨੂੰ ਜਾ ਕੇ ਦੱਸਿਆ। ਦੂਏ ਦਿਨ ਬੜੇ ਥਾਣੇਦਾਰ ਕੋਲ ਗਏ, ਵਾਪਸ ਕਰਾਇਆ ਉਹਨਾਂ ਨੇ ਮੇਰਾ।
ਅੱਛਾ, ਇਹ ਮਤਲਬ ਕਿਹੜੀ ਗੱਡੀ ਦੀ ਗੱਲ ਕਰ ਰਹੇ ਹੋ, ਟਰੱਕ ਦੀ?
ਹਾਂ, ਨਾ ਨਾ, ਉਹ ਉਹਨਾਂ ਦੀ ਗੱਡੀ ਸੀ ਜੇ
ਤੁਹਾਡੀ ਲੋਡ ਵਾਲੀ ਗੱਡੀ ਕਿਹੜੀ ਸੀ ਵੀ ਲੋਡ ਬਣਾਓ?
ਸਾਡੀ ਮੋਟਰਸਾਈਕਲ ਸੀ।
ਮੋਟਰਸਾਈਕਲ
ਅੱਛਾ ਅੱਛਾ,
ਹਾਂ
ਦੋਜੀ ਤੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮੋਟਰਸਾਈਕਲ ਸੀ। ਹਾਂਜੀ, ਪਹਿਲਾਂ ਬਹੁਤ ਤੰਗ ਰਿਹਾ ਇਹ ਸਰਕਾਰ ਨਾਲ, ਕੋਈ ਤੰਗ ਨਹੀਂ ਆ।
ਤੇ ਸਰਕਾਰੀ ਦਾ, ਚਲੋ ਇਹ ਸਰਕਾਰ ਦੀ ਗੱਲ ਕਰ ਰਹੇ ਹੋ, ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਹੋ ਜਾਂਦੇ ਨੇ ਬਿਨਾਂ ਪੈਸੇ ਤੋਂ?
ਹਾਂ ਹਾਂ, ਹੁੰਦੇ ਨੇ ਜੀ, ਹੁਣ ਇੱਕ ਨੰਬਰ ਕੰਮ ਹੁੰਦੇ ਨੇ।
ਪੈਸੇ ਤਾਂ ਨਹੀਂ ਮੰਗਦੇ?
ਨਾ, ਕੋਈ ਪੈਸਾ ਨਹੀਂ ਮੰਗਦਾ।
ਕੰਮ ਵੀ ਨਹੀਂ ਅਟਕਾਉਂਦੇ?
ਹਾਂ, ਕੰਮ ਨਹੀਂ ਮਿਲਦੇ।
ਅੱਛਾ, ਠੀਕ ਹੈ, ਧੰਨਵਾਦ।
ਕੰਮ ਵੀ ਹੋ ਰਿਹਾ ਜੀ। ਹਾਂਜੀ।
ਕੀ ਨਾਮ ਅੰਕਲ ਜੀ?
ਮੇਜਰ ਸਿੰਘ।
ਠੀਕ ਹੈ, ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਵੀ ਆਹ ਲੋਕ ਸਭਾ ਚੋਣਾਂ ਦੇ ਵਿੱਚ ਆਉਣੀ ਚਾਹੀਦੀ ਹੈ?
ਦੇਖੋ ਜੀ, ਗੱਲ ਇਹ ਹੈ, ਸਾਨੂੰ ਕੋਈ ਵੀ ਪਾਰਟੀ ਪਸੰਦ ਨਹੀਂ ਜੇ ਸਹੀ ਪੁੱਛਦੇ ਹੋ।
ਉਹ ਕਿਉਂ ਜੀ?
ਕਿਉਂ ਮੋਦੀ ਸਰਕਾਰ ਹੈ ਜਿਹੜੀ, ਇਹਨੇ ਇੱਕ ਐਡਾ ਬੜਾ ਕਿਸਾਨਾਂ ਨਾਲ ਦੋ ਸਾਲ ਲੜਾਈ ਲੜ ਕੇ ਉਹਨਾਂ ਨੇ ਐਡਾ ਧੱਕਾ ਮਾਰਿਆ, ਬਹੁਤ ਜ਼ਿਆਦਾ ਮਾਰਿਆ। ਕਿਉਂਕਿ ਮਤਲਬ ਇਹਨਾਂ ਨੇ ਇੰਨਾ ਚਿਰ ਵਿਚਾਰੇ ਉੱਥੇ ਢੂਹੀਆਂ ਰਗੜੀਆਂ, ਸਭ ਭੁੰਜੇ ਪਏ, ਸਰਦੀਆਂ ਗਰਮੀਆਂ ਝੱਲੀਆਂ, ਉਹਨਾਂ ਸਰਦੀਆਂ ਦਾ ਕੋਈ ਕੀਮਤ ਨਹੀਂ ਪਾਈ। ਉੱਥੋਂ ਕਹਿ ਕੇ ਠਾਲਤਾ ਵੀ ਲਓ ਜੀ ਹੁਣ ਤੁਸੀਂ ਜਾਓ, ਐਮ ਐਸ ਪੀ ਦੇਵਾਂਗੇ ਔਰ ਰਹੇਗੀ, ਜ਼ਰੂਰ ਬਣੇਗਾ, ਰੇਟ ਮਿਲੇਗਾ, ਚਲੋ ਜੀ ਤੁਹਾਡਾ।
ਅੱਛਾ, ਤੁਸੀਂ ਵੀ ਨਾਲ ਗਏ ਹੋਣੇ।
ਅਸੀਂ ਵੀ ਵਿੱਚ ਰਹੇ ਹਾਂ, ਅਸੀਂ ਆਗੂ ਰਹੇ ਹਾਂ ਉੱਥੇ।
ਇਹ ਫਿਰ ਮਤਲਬ ਉਧਰੋਂ ਭੱਜੇਗਾ ਤੋਂ ਨੇ ਉਧਰੋਂ?
ਉੱਥੋਂ ਭੱਜੇ ਤੇ ਜਦੋਂ ਕਿ ਮਤਲਬ ਉਹਨਾਂ ਨੇ ਹਾਂ ਕਰਤੀ ਵੀ ਮੁੱਕ ਲਿਆ ਕੰਮ।
ਅੱਛਾ,
ਉਹ ਸਾਨੂੰ ਇਹ ਨਹੀਂ ਸੀ ਪਤਾ ਵੀ ਮਤਲਬ ਸਾਡੇ ਨਾਲ ਬੇਈਮਾਨੀ ਹੋਊਗੀ। ਕੋਈ ਵੀ ਬੰਦਾ ਇੱਥੇ ਹਾਂ ਕਰਕੇ ਵਗ ਜਾਓ, ਉੱਧਰ ਜਾ ਕੇ ਮੁੱਕਰ ਜੇ, ਕਿਹੜਾ ਕੋਈ ਪਾਬੰਦੀ ਹੈ?
ਰਿਟਰਨ ਦੇ ਵਿੱਚ ਨਹੀਂ ਸੀ ਹੋਇਆ ਕੁਛ?
ਨਹੀਂ, ਲੀਡਰਾਂ ਨੂੰ ਤਾਂ ਕੀ ਹੋਣਾ ਸੀਗਾ, ਲਿਖਤੀ ਲਾਓ ਤੇ ਉਹਨਾਂ ਨੂੰ ਕਾਗਜ਼ ਦੇਣਗੇ ਨੇ, ਰਜਿਸਟਰ ਨਹੀਂ ਕੀਤੀ।
ਨਹੀਂ, ਰਿਟਰਨ ਦੇ ਵਿੱਚ ਲਿਖਤੀ ਤੌਰ ਤੇ ਨਹੀਂ?
ਅਸੀਂ ਕਹਿੰਦੇ ਵੀ ਸਾਨੂੰ ਪੂਰਾ ਲਿਖ ਕੇ ਦਿਓ, ਬਸ ਦੇ ਦਾਂਗੇ ਜੇ ਹੋਣੀ ਆ ਇੱਥੇ ਆਹ ਬਣੂ ਇੱਥੇ ਸਾਨੂੰ।
ਅੱਛਾ ਅੱਛਾ।
ਫਿਰ ਅਖੀਰੀ ਕਹਿੰਦਾ ਮੈਂ ਸਮਝਾਉਣ ਦੇ ਵਿੱਚ ਕਿਸਾਨਾਂ ਨੂੰ ਬੇਕਾਮ ਰਿਹਾ। ਪਹਿਲਾਂ ਸਾਨੂੰ ਇੱਕ ਡੇਢ ਸਾਲ ਦੋ ਸਾਲ ਪੜ੍ਹਾਈ ਗਿਆ, ਅਸੀਂ ਨਹੀਂ ਉਹਨਾਂ ਨੂੰ ਪੇਪਰਾਂ ਨੂੰ ਪਾਸ ਕਰ ਸਕੇ ਉਹਦਿਆਂ ਨੂੰ। ਉਹ ਆਪਦੇ ਕਰਾਉਣਾ ਚਾਹੁੰਦਾ ਸੀ, ਅਸੀਂ ਆਪਦੇ ਕਰਾਉਣਾ ਚਾਹੁੰਦੇ
ਇੱਕ ਅੰਕਲ ਜੀ ਦੱਸੋ, ਦੀਪ ਸਿੱਧੂ ਦਾ ਤੁਹਾਨੂੰ ਪਤਾ ਹੋਣਾ ਹੈ?
ਹਾਂ।
ਦੀਪ ਸਿੱਧੂ ਦਾ ਪਤਾ ਹੋਣਾ ਤੁਹਾਨੂੰ?
ਹਾਂਜੀ ਹਾਂ, ਪੂਰਾ
ਪਹਿਲਾਂ ਮਤਲਬ ਜਦੋਂ ਜਿਹੜੇ ਕਿਸਾਨ ਲੀਡਰ ਨੇ ਉੱਤੇ ਸਵਾਲ ਚੁੱਕਦੇ ਸੀ, ਪਰ ਉਹ ਦੀਪ ਸਿੱਧੂ ਕਹਿੰਦੇ ਵੀ ਲੋਕ ਕਹਿੰਦੇ ਨੇ, ਉਹ ਐਂ ਕਹਿੰਦਾ ਸੀ ਉਦੋਂ ਵੀ ਤੁਸੀਂ ਇੱਥੋਂ ਜਾਓ ਨਾ, ਤੁਹਾਡਾ ਮਸਲਾ ਹੱਲ ਨਹੀਂ ਹੋਣਾ, ਫਿਰ ਤੁਹਾਨੂੰ ਫੇਰ ਬਹਿਣਾ ਪਊਗਾ। ਉਹੀ ਕੰਮ ਹੋਇਆ ਫੇਰ, ਹਨਾ? ਉਹ ਸਹੀ ਸੀ ਫਿਰ?
ਠੀਕ ਹੈ। ਦੇਖੋ ਦੀਪ ਸਿੱਧੂ ਸਹੀ ਦੀ ਇਹ ਗੱਲ ਮੈਂ ਵੀ ਕਹਿੰਦਾ ਸੀ ਵੀ ਇੱਥੋਂ ਸਾਨੂੰ ਉੱਠਣਾ ਨਹੀਂ ਚਾਹੀਦਾ।
ਹਾਂ, ਅੱਛਾ,
ਅਗਰ ਅਸੀਂ ਉੱਠਦੇ ਹਾਂ, ਜਦੋਂ ਸਰਕਾਰਾਂ ਹੀ ਮੁੱਕਰ ਜਾਣ ਜ਼ਮਾਨ ਕਰਕੇ, ਯਾਰ ਆਮ ਬੰਦੇ ਨੂੰ ਤਾਂ ਮੁੱਕਰਨਾ ਬਹੁਤ ਸੁਖਾਲਾ ਹੈ।
ਸਹੀ ਗੱਲ ਹੈ।
ਹੁਣ ਮੈਂ ਆ ਕੋਈ ਚੀਜ਼ ਲੈ ਲਾਂ ਕਿਸੇ ਤੋਂ, ਲੱਖ ਦੋ ਲੱਖ ਰੁਪਈਆ ਲੈ ਲਿਆ, ਉਹ ਮੇਰੇ ਤੋਂ ਤਾਂ ਸਾਈਨ ਕਰਾਉਣੇ ਨੇ, ਅਸੀਂ ਬੈਂਕਾਂ 'ਚ ਜਾਂਦੇ ਹਾਂ, ਮੇਰਾ ਖਿਆਲ ਕਹਿੰਦਾ ਵੀ ਰਜਿਸਟਰੀ ਨੌ ਵੀ ਵੱਧ ਸਾਈਨ ਹੁੰਦੇ ਨੇ, ਉਰੇ ਕਰਦੇ ਉਰੇ ਕਰਦੇ, ਅਸੀਂ ਅੰਨੇ ਦੇ ਬਾਅਦ ਸਾਈਨ ਕਰੀ ਜਾਂਦੇ ਹਾਂ ਵੀ ਜਿੱਥੇ ਕਹਿੰਦੇ ਨੇ ਕਰਾ ਲਓ।
ਹਾਂ, ਠੀਕ ਹੈ,
ਔਰ ਸਾਡੇ ਜਦੋਂ ਸਾਨੂੰ ਕੋਈ ਚੀਜ਼ ਦੇਣੀ ਲੈਣੀ ਹੈ ਮਤਲਬ ਉਦੋਂ ਸਾਈਨ ਹੋਣੇ ਨੇ, ਉਹ ਤੋਂ ਬਾਅਦ ਉਹ ਮੁੱਕਰ ਨਹੀਂ ਦੇਣਾ।
ਹਾਂ, ਠੀਕ ਹੈ।
ਆਪ ਸਰਕਾਰ ਨੇ ਚਾਹੇ ਕਾਗਜ਼ ਵੀ ਦੇ ਦੇਵੇ, ਉਹ ਵੀ ਮੁੱਕਰਦੀ ਹੈ, ਕੋਈ ਪਾਬੰਦੀ ਨਹੀਂ ਇਹਨਾਂ 'ਤੇ, ਕੋਈ ਰਾਸ਼ਟਰਪਤੀ ਰਾਜ ਨਹੀਂ, ਕੋਈ ਮਤਲਬ ਇਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ।
ਹੂੰ।
ਹੁਣ ਅੱਜ ਦੇ ਦਿਨ ਜੇ ਬਾਈ ਜੀ ਨੇ ਕਿਹਾ ਵੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਇੱਕ ਐਡਾ ਬੜਾ ਬੰਦਿਆਂ ਨੂੰ ਧੱਕਾ ਮਾਰਿਆ ਵੀ ਮੈਂ ਕਹਿ ਨਹੀਂ ਸਕਦਾ। ਕਿਉਂ? ਇਹਨਾਂ ਨੇ ਮੁਫਤ ਚੀਜ਼ਾਂ ਦੇ ਦੇ ਕੇ ਸਾਡੀ ਜ਼ਿੰਦਗੀ ਤਬਾਹ ਕਰਤੀ। ਕਿਉਂ ਅਸੀਂ ਕੰਮ ਕਰਨ ਜੋਗੇ ਰਹੇ ਨੇ, ਸਾਨੂੰ ਤਾਂ ਆ ਹੀ ਜਾਣਾ, ਉਹ ਰਾਸ਼ਨ ਹੈ ਸਾਨੂੰ ਆ ਜਾਣਾ, ਅਸੀਂ ਖਾ ਲੈਣਾ, ਅਸੀਂ ਕਿਉਂ ਜਾ ਕੇ ਕਿਸੇ ਦੀ ਕਣਕ ਵੱਢਾਂਗੇ ਯਾਰ, ਇੱਥੇ ਕਿਉਂ ਜਾਂ ਬਾਹਰ।
ਲੋਕ ਚਾਹੁੰਦੇ ਨੇ ਜਾਂ ਫਿਰ ਲੀਡਰਾਂ ਦੀ ਆਪਣੀ ਮਨਸ਼ਾ ਹੈ ਵੀ ਲੋਕਾਂ ਨੂੰ ਫ੍ਰੀ ਵਾਲੀਆਂ ਸਹੂਲਤਾਂ ਤੇ ਲਾਇਆ ਜਾਵੇ?
ਦੇਖੋ ਜੀ, ਗੱਲ ਇਹ ਹੈ, ਇੱਕ ਕਿਸੇ ਨੂੰ ਨਸ਼ਾ ਲਾ ਦੇਣਾ, ਕਿਸੇ ਨੂੰ ਵੀ, ਕਿਸੇ ਨੂੰ ਵੀ ਸੁਣ ਤਾਂ ਲੈ, ਲੋਕ ਨਸ਼ੇ ਤੋਂ ਕੋਈ ਵੀ ਬੰਦਾ ਜਿਹੜਾ ਉਹ ਭੱਜਦਾ ਪਹਿਲਾਂ ਵੀ ਮੈਂ ਨਾ ਇਹ ਲਵਾਂ, ਮੈਂ ਇਹਨੂੰ ਖਾਵਾਂ ਨਾ।
ਲੋਕ ਨਹੀਂ ਚਾਹੁੰਦੇ।
ਜਦੋਂ ਉਹਨੂੰ ਪੱਕ ਜਾਂਦਾ ਹੈ, ਉਹਨੂੰ ਫਿਰ ਨਸ਼ਾ ਲੈਣਾ ਪੈਂਦਾ। ਹੁਣ ਸਾਡੀ ਆਦਤ ਪੱਕ ਗਈ ਵੀ ਸਾਨੂੰ ਕਣਕ ਆ ਜਾਣੀ ਹੈ। ਅਜੇ ਤਾਂ ਦਾਲਾਂ ਕਹਿੰਦੇ ਨੇ, ਕਹਿੰਦੇ Sukhbirbadal ਕਹਿੰਦਾ ਨਾਲ ਚਾਹ ਵੀ ਦੇਵਾਂਗੇ, ਚੀਨੀ ਵੀ ਦੇਵਾਂਗੇ, ਪਰ ਫਿਰ ਅਸੀਂ ਕੰਮ ਕਰਾਂਗੇ ਕਿੱਥੇ? ਜਦੋਂ ਸਾਡੇ ਬਾਹਰ ਕੰਮ ਕਰਨ ਵਾਲਾ, ਚਾਹੇ ਮੈਂ ਮਜ਼ਦੂਰ ਹਾਂ, ਮੈਂ ਚਾਹੇ ਕਿਸਾਨ ਹਾਂ, ਮੈਨੂੰ ਕਿਹੜੀ ਲੋੜ ਹੈ? ਜਦੋਂ ਮੇਰਾ ਢਿੱਡ ਭਰੀ ਜਾਣਾ, ਢਿੱਡੇ ਲਈ ਫਿਰਦਾ ਸਭ ਨੂੰ, ਰੋਟੀਆਂ ਤਾਂ ਦੋ ਹੀ ਖਾਣੀਆਂ ਨੇ, ਉਹੀ ਬੰਦਾ ਮਤਲਬ ਉਹਨੂੰ ਮਿਲਦੀ ਹੈ, ਉਹ ਕਿਉਂ ਬਾਹਰ ਨਿਕਲੂਗਾ? ਕਾਹ ਤੋਂ ਨਿਕਲੂ?
ਸਹੀ ਹੈ,
ਹਾਂ, ਦੱਸੋ, ਹੋਰ ਸਵਾਲ ਕਰੋ।
ਬਿਲਕੁਲ। ਤਾਂ ਜਿਵੇਂ ਹੁਣ ਲੀਡਰ ਪਾਰਟੀਆਂ ਬਦਲ ਰਹੇ ਨੇ, ਤੁਸੀਂ bjp ਦੀ ਗੱਲ ਕਰੀ ਹੈ ਵੀ bjp ਠੀਕ ਨਹੀਂ ਕਰ ਰਹੀ ਸਾਰਾ ਕੁਝ, ਫਿਰ bjp ਵੱਲ ਨੂੰ ਕਿਉਂ ਜਾ ਰਹੇ ਨੇ ਲੀਡਰ? ਬਿੱਟੂ ਚਲਾ ਗਿਆ, ਸੁਸ਼ੀਲ ਰਿੰਕੂ ਚਲਾ ਗਿਆ।
bjp ਨੇ ਜਾਂਦੇ ਨੇ, ਤੈਨੂੰ ਮੈਂ ਦੱਸ ਕੇ ਹਟਿਆ, ਇਹ ਪਤਾ ਨਹੀਂ ਈਡੀ ਹੈ, ਊੜਾ ਆੜਾ ਈਡੀ। ਜਿਹੜੀ ਈਡੀ ਹੈ, ਇਸ ਈਡੀ ਦਾ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਇਹਦੇ ਕੋਲ ਹੈ ਕੀ ਚੀਜ਼, ਵੀ ਜਿਹਨੂੰ ਇਹ ਦਿਖਾਉਂਦੇ ਨੇ ਮਾੜਾ ਜੀ ਮਾੜਾ ਜਿਹਾ ਦਿਖਾਉਂਦੇ ਨੇ ਪੱਲਾ ਚੱਕ ਕੇ ਵੀ ਆਹ ਦੇਖੀ, ਉਹ ਤੋਂ ਬੰਦਾ ਇੰਨਾ ਭੈਮਾਨ ਹੈ ਵੀ ਉਹ ਪਤਾ ਹੀ ਨਹੀਂ ਲੱਗਦਾ ਕਦ ਬਦਲ ਕੇ ਖੜ ਗਿਆ। ਉਹ ਜਾਖੜ ਜੀ ਹੋਣੀ ਪ੍ਰਧਾਨ ਰਹੇ congress 'ਚ, ਮੈਂ ਕਿ ਕਾਂਗਰਸੀ ਨਹੀਂ ਹਾਂ, ਮੈਂ ਜੇ ਕੋਈ ਮੈਂ ਉਹਨਾਂ ਦੇ ਪੱਖ ਦੀ ਗੱਲ ਕਰਾਂ, ਮੈਂ ਹੁਣ ਤੱਕ ਅਕਾਲੀਆਂ ਨਾਲ ਰਿਹਾ, ਅਕਾਲੀ ਹਾਂ, ਪਰ ਗੱਲ ਇਹ ਆ ਵੀ ਉਹਨਾਂ ਨੂੰ ਕੀ ਉਹ ਈਡੀ ਦਾ ਸਮਝ ਨਹੀਂ ਆਉਂਦੀ, ਨਾ ਕੋਈ ਵਕੀਲ ਦੱਸਦਾ ਈਡੀ ਕੀ ਚੀਜ਼ ਹੈ, ਉਦੋਂ ਡਰਦੇ ਮਾਰੀ ਜਾਈ ਜਾਂਦੇ ਨੇ। ਪਰ ਫਿਰ ਮੈਂ ਇਹ ਸੋਚਦਾ ਵੀ ਦੇਖੋ
ਕੇਜਰੀਵਾਲ ਕੇਜਰੀਵਾਲ ਕਿਉਂ ਗਿਆ? ਕੇਜਰੀਵਾਲ ਤੇ ਕਾਰਵਾਈ ਹੋਈ ਹੈ, ਉਹ ਫਿਰ ਸਹੀ ਹੋਈ ਹੈ ਕਿ ਧੱਕਾ ਹੋਇਆ?
ਦੇਖੋ ਮੈਂ ਇਹ ਗੱਲ ਕਹਿਣਾ, ਜੇ ਕੇਜਰੀਵਾਲ ਨੇ ਕੁਛ ਕੀਤਾ ਹੈ, ਕੁਛ ਨੂੰ ਕੁਛ ਕੀਤਾ ਹੈ ਤਾਂ ਹੋਊ, ਕੁਛ ਤਾਂ ਕੀਤਾ ਹੀ ਹੈ, ਐਵੇਂ ਕਿਸੇ ਨੂੰ ਕੇਸ ਫੜ ਕੇ ਲੈ ਜੂ।
ਹਾਂਜੀ ਹਾਂਜੀ,
ਜੇ ਉਹ ਕੇਸ ਝੂਠਾ ਵੀ ਬਣਦਾ, ਸਾਲ ਛੇ ਮਹੀਨੇ ਤੋਂ ਬਰੀ ਹੋਊ, ਫੇਰ ਪਤਾ ਲੱਗ ਜੂ ਲੋਕਾਂ ਨੂੰ ਝੂਠਾ।
ਉਹ ਕਹਿ ਰਹੇ ਵੀ ਵਿਰੋਧੀਆਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ bjp.
ਦੇਖੋ ਇਹ ਤਾਂ ਹੈ ਵੀ ਜਿਹੜਾ ਬੰਦਾ ਉੱਠਦਾ ਹੈ, ਕੋਈ ਸਟੇਜ 'ਤੇ ਬੋਲਦਾ ਹੈ, ਉਸ ਬੰਦੇ ਦੀ ਤਸਵੀਰ ਬਣਾਉਂਦੇ ਨੇ ਵੀ ਇਹਨੂੰ ਕਿਵੇਂ ਚੱਕੀਏ, ਜਿਹਨੂੰ ਕਿਹਨੂੰ ਮਿਲ ਕੇ ਚੱਕੀਏ। ਹੁਣ ਅਸੀਂ ਇੱਥੇ ਤੁਹਾਡੇ ਮਾਈਕ 'ਤੇ ਬੋਲ ਦਿੰਦੇ ਹਾਂ, ਕੀ ਪਤਾ ਸਾਡੀ ਵੀ ਓਂਕਾਰੀ ਹੋ ਜਾਏ ਵੀ ਇਹ ਕਿਉਂ ਬੋਲਿਆ ਗਿਆ ਉੱਥੇ। ਨਹੀਂ ਚਲੋ ਹੋ ਸਕ ਆਪਾਂ ਨਹੀਂ ਹੈਗਾ, ਕਿਉਂ ਨਹੀਂ ਹੈਗਾ, ਚਲੋ ਕਰ ਸਕਦੇ ਨੇ, ਪਰ ਜਿੱਥੇ ਸਾਡੀਆਂ ਸਰਕਾਰਾਂ ਨੇ ਸਾਨੂੰ ਇੰਨਾ ਉਹ ਕੀਤਾ ਨਾ ਬਹੁਤ ਜ਼ਿਆਦਾ, ਅਸੀਂ ਹੁਣ ਇਹ ਕਹਿੰਦੇ ਹਾਂ ਵੀ ਸਾਨੂੰ ਬਿਜਲੀ ਦੀ ਵੀ ਕੋਈ ਲੋੜ ਨਹੀਂ, ਸਾਨੂੰ ਮੁਫਤ ਦੀ ਲੋੜ ਨਹੀਂ, ਮੋਟਰਾਂ ਦੀ, ਘਰ ਦੀ ਸਾਨੂੰ ਕੋਈ ਲੋੜ ਨਹੀਂ। ਜਿਹੜਾ ਜ਼ਿਮੀਂਦਾਰ ਕੋਲ ਮੋਟਰ ਹੈ ਉਹਨੂੰ ਬਿਜਲੀ ਫੁੱਲ ਮਿਲੇ, ਉਹਦੀ ਜਿਣਸ ਦਾ ਭਾਅ ਮਿਲੇ, ਅਸੀਂ ਕੀ ਦਿੰਦੇ ਦੁਖਦਾ ਸਾਨੂੰ ਕੋਈ? ਅੱਜ ਸਾਡੀ ਕਣਕ ਦਾ ਰੇਟ ਘੱਟੋ ਘੱਟ ਸੱਤ ਹਜ਼ਾਰ ਰੁਪਈਆ ਚਾਹੀਦਾ ਕੁਇੰਟਲ ਦਾ, ਸਾਨੂੰ ਬਿੱਲ ਭਰਨਾ ਕੀ ਔਖਾ ਹੋਊ, ਜਿਹੜਾ ਕਿ ਸਾਨੂੰ ਉਹੀ ਬਾਈ ਤੇਈ 'ਤੇ ਲਈ ਖੜ੍ਹੇ ਨੇ, ਬਾਈ ਤੇਈ ਸੌ 'ਤੇ, ਕਿ ਉਹ ਕੋਈ ਇਹਦੇ ਨਾਲ ਕੋਈ ਬਣਦਾ? ਜੇ ਅਸੀਂ ਖਰਚੇ ਗਿਣ ਕੇ ਦੱਸੀਏ ਤਾਂ ਕਿ ਮਤਲਬ ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ। ਆਲੂ ਲਾਉਂਦਾ ਜ਼ਿਮੀਂਦਾਰ, ਉਹ ਸੱਤ ਰੁਪਈਏ ਛੇ ਰੁਪਈਏ ਵਿਕਦੇ ਨੇ, ਉਹਨਾਂ ਤੇ ਖਰਚਾ ਜਿਹੜਾ ਹੋਇਆ ਉਹ ਉਹਨੂੰ ਗਿਣੋ ਕਿੱਥੋਂ ਆਇਆ, ਉਹਦਾ ਸਾਮਾ ਛੱਟਾ। ਅਸੀਂ ਤਾਂ ਇੱਕ ਉਹ ਜੋ ਕਹਿੰਦੇ ਹੁੰਦੇ ਨੇ ਸਿਆਣੇ ਨਾ ਵੀ ਧੂੜ 'ਚ ਟੱਟੂ ਛੱਡਿਆ ਵਾ, ਉਹ ਸਾਨੂੰ ਤੇ ਕੋਈ ਦੀਦਾ ਨਹੀਂ।
ਤੁਸੀਂ ਗੱਲ ਕਰੀ ਹੈ ਵੀ ਕਿਸਾਨੀ ਜਿਹੜੀ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ, ਇਹਨਾਂ ਦੇ ਐਮਐਲਏ ਵਿਧਾਨ ਸਭਾ ਦੇ ਵਿੱਚ ਮੰਗ ਪੋਸਤ ਦੀ ਖੇਤੀ ਦੀ ਚੁੱਕੀ ਹੈ, ਉਹਨਾਂ ਨੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ।
ਹਾਂ
ਫਿਰ ਜੇ ਉਹ ਹੋ ਜਾਵੇ ਪੰਜਾਬ ਦੇ ਵਿੱਚ, ਫਿਰ ਕਿਸਾਨੀ ਬਚ ਸਕਦੀ ਹੈ ਜਾਂ ਨਹੀਂ?
ਦੇਖੋ ਜੀ, ਜੇ ਬਚੂ ਨਹੀਂ ਨਾ ਤਾਂ ਕੋਈ ਫਾਹਾ ਲੈ ਕੇ ਮਰੂ, ਨਾ ਕੋਈ ਦਵਾਈ ਖਾ ਕੇ ਮਰੂ, ਇਹ ਮੈਂ ਗਰੰਟੀ ਦਿੰਦਾ। ਉਹ ਆਪਦੇ ਘਰੇ ਕਰਕੇ ਨਸ਼ਾ ਕੰਮ ਕਰੂ, ਉਹਦਾ ਜਿਹੜਾ ਇੰਨਾ ਮਤਲਬ ਚਿੱਟੇ ਬਿੱਟੇ ਨੇ ਸਭ ਭੱਜ ਜਾਣਗੇ, ਇੱਥੋਂ ਕੋਈ ਨਹੀਂ ਰਹਿ ਸਕਦਾ, ਮੈਂ ਦਿੰਦਾ ਗਰੰਟੀ। ਉਹਦੇ ਜਦ ਘਰੇ ਨਸ਼ਾ ਹੋਊਗਾ, ਕਿਉਂ ਨਹੀਂ ਉਹ ਡੋਡੇ ਬਾਲ ਕੇ ਪੀ ਕੇ, ਨਾਲੇ ਤਾਂ ਉਹਦਾ ਰਾਂਝਾ ਰਾਜੀ ਹੋਊ। ਅੱਬਲੀ ਅਸੀਂ ਪੁਰਾਣੇ ਪੰਜਾਬੀ ਬੁੜਿਆਂ ਦੀ ਕਹਾਵਤ ਹੈ ਵੀ ਕਲੀਆਂ ਲਾਉਣੀਆਂ, ਕਲੀਆਂ ਕਿਹਨੂੰ ਕਿਹਾ ਜਾਂਦਾ? ਅੱਜ ਗਾਣੇ ਗਾਉਂਦੇ ਨੇ ਲੋਕ, ਉਦੋਂ ਹੀਰ ਰਾਂਝਾ ਗਾਉਂਦੇ ਤੇ ਮੈਂ ਦੇਖੇ ਨੇ ਗਾਉਂਦੇ, ਉਹ ਇਸ ਵੇਲੇ ਤੇ ਤੋਂ ਗੈਲੋਂ ਵੀ ਕੰਮ ਕਰਦੇ ਤੇ ਅਜੇ ਕਹਿੰਦਾ ਠੰਡਾ ਹੋਇਆ ਮਾੜੀ ਜਿਹੀ ਝੱਟ ਮਾਰਦੇ, ਉਹ ਸਾਨੂੰ ਪਤਾ ਹੀ ਨਹੀਂ ਤੇ ਲੱਗਦਾ ਵੀ ਮਤਲਬ ਦਿਨ ਚੱਲ ਚੜ੍ਹ ਗਿਆ ਕੱਲ ਛਿਪ ਗਿਆ। ਹੁਣ ਜੇ ਉਹ ਬੰਦਾ ਕਰਿਆ ਨਸ਼ਾ, ਸਾਡੇ ਤੇ ਪਾਬੰਦੀਆਂ ਇਕੱਲੇ ਪੰਜਾਬ ਤੇ ਨੇ,
ਹੂੰ ਬਾਕੀ ਸੂਬੇ 'ਚ ਹੋ ਰਹੀ ਹੈ।
ਸਾਰੇ ਸੂਬਿਆਂ 'ਤੇ। ਮੈਂ ਰਾਜਸਥਾਨ 'ਚ ਦੇਖਿਆ ਖੇਤਾਂ ਦੇ ਖੇਤ ਖੜ੍ਹੇ ਨੇ, ਉਹ ਲੋਕ ਅਮੀਰ ਬਣਾਤੇ ਸਾਡੇ ਨਾਲੋਂ ਵੀ, ਕੀ ਸਾਡੇ ਨਹੀਂ ਹੋ ਸਕਦੀ? ਉਹਨੂੰ ਜੇ ਉਹ ਹੋਵੇ ਨਾ ਮਾਹੌਲ ਨਹੀਂ, ਬਹੁਤ ਵਧੀਆ ਕੰਮ ਚੱਲੇ, ਨਾ ਕੋਈ ਚਿੱਟਾ ਖਾ ਕੇ ਮਰੇ, ਨਾ ਕਿਸੇ ਦਾ ਪੁੱਤ ਮਰੇ, ਨਾ ਕਿਸੇ ਦਾ ਪੋਤਾ ਮਰੇ। ਆ ਜਿਹੜਾ ਅੱਜ ਮਰਨ ਵਾਲੀਆਂ ਗੱਲਾਂ ਚੱਲਦੀਆਂ ਨੇ, ਸਿਰਫ ਕਾਰਨ ਇਹ ਹੈ।
ਇਹ ਫਿਰ ਮਤਲਬ ਕੋਈ ਸਾਜ਼ਿਸ਼ ਹੈ ਇਹਦੇ ਪਿੱਛੇ ਵੀ ਪੰਜਾਬ 'ਚ ਨਹੀਂ ਕਰਵਾਈ ਜਾ ਰਹੀ, ਕੋਈ ਕਾਰਨ ਤਾਂ ਹੋਊਗਾ ਨਾ?
ਦੇਖੋ ਪੰਜਾਬ 'ਚ ਸਾਡੇ ਇਹ ਵੀ ਹੈ, ਅਸੀਂ ਆਪਣੀ ਪੁਰਾਣੀ ਕਹਾਵਤ ਹੈ ਵੀ ਅਸੀਂ ਕਹਿੰਦੇ ਹਾਂ ਵੀ ਨਵੇਂ ਨੌਜਵਾਨ ਵਧੀਆ ਹੋਣ, ਸਾਡੀ ਇਹ ਸੋਚ ਸੀ ਵੀ ਜੇ ਇੱਥੇ ਨਸ਼ੇ ਨਾ ਹੋਣ, ਸਾਨੂੰ ਕੀ ਪਤਾ ਚਿੱਟਾ ਬਣ ਕੇ ਕੀ ਆ ਗਿਆ। ਮੈਂ ਤਾਂ ਅੱਜ ਤੱਕ ਦੇਖਿਆ ਵੀ ਨਹੀਂ ਉਹ ਸਾਲੇ ਕੀ ਚੀਜ਼ ਹੈ, ਵੀ ਉਹ ਚਿੱਟੇ ਬਣ ਕੇ ਇਹਨਾਂ ਨੇ ਉਹਨਾਂ ਦੀਆਂ ਜਾਨਾਂ ਵੀ ਲੈ ਲਈਆਂ। ਸਾਨੂੰ ਤਾਂ ਹੁਣ ਲੱਗਦਾ ਪਤਾ ਵੀ ਸਾਨੂੰ ਤਾਂ ਉਹੀ ਚੀਜ਼ ਚੰਗੀ ਸੀ ਜਿਹੜੀ ਮਤਲਬ ਉਸ ਟਾਈਮ ਸੀਗੀ, ਉਹ ਮਤਲਬ ਲੰਬੀ ਲੰਬੀ ਇਸ ਕਰਕੇ ਸੀ ਉਹਨੂੰ ਕੋਈ ਬਿਮਾਰੀ ਨਹੀਂ ਸੀ, ਉਹਨੂੰ ਕੋਈ ਟੈਨਸ਼ਨ ਨਹੀਂ ਸੀ।
ਉਦੋਂ ਉਮਰ ਵੀ ਲ- ਲੰਬੀ ਸੀ ਬਜ਼ੁਰਗਾਂ ਦੀ।
ਜਿਹੜਾ ਨਸ਼ਾ ਹੁੰਦਾ ਟੈਨਸ਼ਨ ਦਾ। ਇਹ ਹੁਣ ਜਦੋਂ ਚਿੱਟਾ ਖਾ ਲਿਆ, ਉਹਨੂੰ ਬਾਪ ਦੀ ਟੈਨਸ਼ਨ ਹੋ ਗਈ, ਮਾਂ ਦੀ ਹੋ ਗਈ, ਤੇ ਹੋ ਗਈ, ਪ੍ਰਾਪਰਟੀਆਂ ਵੇਚਤੀਆਂ ਲੋਕਾਂ ਨੇ। ਜਿਹੜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਪ੍ਰਾਪਰਟੀਆਂ ਬਣਾਈਆਂ ਤੀਆਂ, ਆਪਣੀ ਇਲਾਜ ਵਾਸਤੇ ਬਣਾਈਆਂ ਤੀਆਂ, ਹਾਲਾਂਕਿ ਕਿ ਨਸ਼ੇ ਦੇ ਵਿੱਚ ਪੈ ਕੇ ਨਾਲੇ ਤਾਂ ਉਹ ਉਹਨੇ ਮਾਪੇ ਮਾਰਤੇ ਕੁੱਟ ਕੁੱਟੇ, ਨਾਲੇ ਉਹਨੇ ਪ੍ਰਾਪਰਟੀ ਵੇਚਤੀ, ਅਖੀਰੀ ਆਪ ਮਰ ਗਿਆ।
ਹਾਂਜੀ, ਠੀਕ ਹੈ, ਠੀਕ ਹੈ,
ਦੇਖੋ ਵੀ ਇਹ ਗੱਲ ਚੰਗੀ ਹੈ? ਕਿਉਂ ਨਾ ਇੱਥੇ ਫੀਮ ਹੋਵੇ, ਅਗਲਾ ਆਪਦੇ ਬੀਜੇ ਦੋ ਚਾਰ ਵਿਸਵੇ ਬੀਜੇ, ਆਪਦਾ ਪਰਿਵਾਰ ਤਾਂ ਐਨ ਗੀਤ ਗਾਊ ਪੂਰੀ ਲੋਰ 'ਚ। ਨਹੀਂ ਮਖੌਲ ਨਹੀਂ।
ਹਾਂ, ਸਹੀ ਗੱਲ ਹੈ।
ਆ ਜਿਹੜੇ ਦਾਰੂ ਦੇ ਠੇਕੇ ਨੇ, ਮੈਂ ਮੰਨਦਾ ਇਹਨਾਂ ਲੋਕਾਂ ਨੂੰ ਆਮਦਨ ਹੈ ਸਰਕਾਰਾਂ ਨੂੰ, ਮੈਂ ਮੰਨਦਾ ਵੀ ਠੀਕ ਹੈ।
ਉਹ ਤੋਂ ਵੀ ਹੋਏਗੀ ਫਿਰ।
ਉਹ ਜੇ ਆਪਦੀ ਕੱਢ ਕੇ ਜ਼ਿਮੀਂਦਾਰ ਆਪਦੇ ਘਰੇ ਪੀ ਨੂੰ ਕਹੀ ਜੀ ਬਣੂ ਸਿਹਤ।
ਇਹਦੇ ਸੌ ਮਸਾਲੇ ਪਾਏ ਹੋਏ ਨੇ, ਕੀ ਉਹਨੂੰ ਵੇਚ ਕੇ ਵਪਾਰ ਕਰੂ ਉਹ? ਜਾਂ ਤੈਨੂੰ ਵੀ ਇਜਾਜ਼ਤ ਹੈ, ਮੈਨੂੰ ਵੀ ਇਜਾਜ਼ਤ ਹੈ, ਮੈਂ ਕਿਉਂ ਨਾ ਆਪਾਂ ਹੱਥ ਨੇ ਹੈ ਜੀ।
ਚਲੋ ਇਹ ਰੈਵਨਿਊ ਸ਼ਰਾਬ ਤੋਂ ਜਾ ਰਿਹਾ, ਫਿਰ ਉੱਥੋਂ ਵੀ ਤਾਂ ਰੈਵਨਿਊ ਜਾਊਗਾ ਸਰਕਾਰ ਨੂੰ।
ਦੇਖੋ ਜੀ, ਉਹ ਤੋਂ ਤਾਂ ਜਾਊ, ਪਰ ਤੂੰ ਹੁਣ ਦੇਖ ਵੀ ਜੇ ਤੂੰ ਵੀ ਪੀਂਦਾ ਹੋਵੇਂ, ਮੈਂ ਵੀ, ਆਪਾਂ ਕਿਉਂ ਨਹੀਂ ਇਕੱਠੇ ਹੋਵਾਂਗੇ? ਕਿਉਂ ਨਹੀਂ ਪਿਆਰ ਬਣੂ? ਸਾਡੇ ਤੇ ਅੱਜ ਦੁਸ਼ਮਣੀਆਂ ਹੋਈਆਂ ਖੜੀਆਂ ਨੇ, ਠੀਕ ਹੈ ਕਿ ਨਹੀਂ? ਉਹ ਆ ਪਤਾ ਲੱਗਦਾ ਜੀ ਇੰਨੇ ਮਰ ਗਏ ਦਾਰੂ ਪੀ ਕੇ, ਇੰਨਾ ਸੰਗਰੂਰ ਕੰਨੀ ਮੈਂ ਅਖਬਾਰ ਪੜ੍ਹਿਆ ਵੀਹ ਮਰ ਗਏ ਕਰਨੀ, ਪੰਜ ਚਾਰ ਹੋਰ ਤਿਆਰ ਨੇ।
ਮਾਰੂ ਨਸ਼ੇ ਜਿਹੜੇ।
ਹਾਂ, ਮਾਰੂ ਨਸ਼ੇ, ਮਾਰੂ, ਇਹ ਸਰਕਾਰਾਂ ਤੋਰਦੀਆਂ ਨੇ।
ਜੀ ਜੀ, ਧੰਨਵਾਦ ਜੀ,
ਇੰਨੇ ਅਜੇ ਹੋਰ ਦੁੱਖ ਪੁੱਛ ਲੈ ਜਿਹੜਾ ਪੁੱਛਣਾ, ਨਹੀਂ ਦੱਸ ਦਿੰਦੇ ਆ।
ਧੰਨਵਾਦ ਜੀ, ਧੰਨਵਾਦ ਜੀ। ਬਾਬਾ ਜੀ, ਕੀ ਨਾਮ ਹੈ ਜੀ?
ਬਹਾਦਰ ਸਿੰਘ ਹੈ, ਬਹਾਦਰ ਸਿੰਘ ਦਰ। ਹਾਂ,
ਬਾਬਾ ਜੀ, ਚਾਰ ਪਾਰਟੀਆਂ ਮੁੱਖ ਨੇ, ਕੋਈ ਇੱਕ ਦੱਸੋ ਵੀ ਹੁਣ ਤੱਕ ਕਿਹੜੀ ਵਧੀਆ ਲੱਗੀ ਆ ਜ਼ਿੰਦਗੀ ਦੇ ਤਜਰਬੇ ਚੋਂ?
ਪਾਰਟੀਆਂ ਸਾਡੇ ਤਾਂ ਉਹੀ ਪਸੰਦ ਨਹੀਂ,
ਸਾਨੂੰ ਤਾਂ ਹੁਣ ਆਮ ਆਦਮੀ ਪਾਰਟੀ ਵਧੀਆ ਲੱਗੇ ਜੀ, ਕੁਛ ਇਹਨਾਂ ਨੇ ਕੰਮ ਕਰੇ
ਹਾਂਜੀ,
ਇਹ ਵੀ ਡੁੱਬ ਡੱਬ ਗਏ।
ਨੇ ਜੀ। ਮਗਰੋਂ ਇਹ ਵਾਅਦੇ ਕਰਕੇ ਜੇ ਪੂਰੇ ਨਹੀਂ ਕਰ ਰਹੇ ਇਹਨਾਂ ਨੇ, ਨਾ ਪੈਨਸ਼ਨ ਵਧਾਈ ਹੈ, ਨਾ ਹੋਰ ਜਿਹੜਾ ਮਹਿੰਗਾਈ ਭੱਤਾ ਦੇਣਾ ਤੀ ਜੀ, ਉਹ ਨਹੀਂ ਦਿੱਤੇ ਇਹਨਾਂ ਨੇ। ਹਾਂ, ਹੋਰ ਤਾਂ ਸਭ ਉਹੀ ਨੇ, ਝੂਠ ਦਾ ਤੂਫਾਨ ਬੋਲਦੇ ਨੇ ਇਹ।
ਉਹ Sukhbirbadal ਕਹਿੰਦਾ ਵੀ ਭਗਵੰਤ ਮਾਨ ਨੇ ਪੰਜਾਬ ਖਤਰੇ 'ਚ ਪਾਤਾ, ਅਸੀਂ ਪੰਜਾਬ ਬਚਾਓ ਯਾਤਰਾ ਤਾਂ ਸ਼ੁਰੂ ਕਰੀ ਹੈ।
ਕੋਈ ਖਤਰੇ ਨਹੀਂ ਪਾਇਆ ਪੰਜਾਬ ਇਹਨਾਂ ਨੇ। ਇਹ ਤਾਂ ਉਹ ਤਾਂ ਫਿਰ ਉਹਨਾਂ ਨੂੰ ਆਪਣੀ ਉਹ ਦਿੰਦੀ ਹੈ ਵੀ ਸਾਡੀ ਕੁਰਸੀ ਹੈ, ਸਾਡਾ ਕੀ ਹੋਣਾ ਨਾ ਬਣਨਾ ਚਾਹੀਦਾ ਉਹਨਾਂ ਦਾ, ਉਹਨਾਂ ਦਾ ਅੰਦਰ akalidal ਨੂੰ ਅੰਦਰ ਹੋਣਾ ਚਾਹੀਦਾ ਦੇਣਾ ਤੇ ਇਹਨਾਂ ਨੂੰ।
ਉਹ ਕਾਹਤੋਂ ਕਹਿ ਰਹੇ ਨੇ ਫਿਰ? ਬਣੂ ਕੁਛ ਉਹਨਾਂ ਦਾ akalidal ਦਾ?
ਹੈ ਉਹਨਾਂ ਨੇ ਕਰਿਆ ਕੀ ਹੈ? akalidal ਨੇ ਸਾਰਾ ਪੰਜਾਬ ਖਾਲਾ ਲੁੱਟ ਕੇ, ਸਾਰੇ ਨਸ਼ੇ ਵੇਚੇ ਨੇ, ਸਾਰਾ ਇਹਨਾਂ ਨੇ ਵੇਚੇ ਨੇ ਨਸ਼ੇ। ਹੋਰ ਕਿਆ ਨਹੀਂ, ਚਿੱਟਾ ਸਾਰਾ ਲਿਆਂਦਾ ਇਹਨਾਂ ਨੇ ਹੈ, Sukhbirbadal ਦਾ ਮਜੀਠੀਆ ਨੇ ਲਿਆਂਦਾ, ਹੋਰ ਕਿਹਨੇ ਲੈਣਾ ਤੀ?
ਨਹੀਂ, ਉਹ ਕਹਿੰਦੇ ਕੰਮ ਹੀ ਸਾਰੇ ਅਸੀਂ ਕਰੇ ਨੇ।
ਇਹਨਾਂ ਨੇ ਖਾਣ ਨੂੰ ਦਿੱਤਾ, ਇਹ ਨਹੀਂ ਮਜੀਠੀਆ ਹੋਇਆ। ਹਾਂ, ਠੀਕ ਹੈ।
ਠੀਕ ਹੈ। ਤੇ ਇਹ ਇੱਕ ਇਹ ਦੱਸੋ ਵੀ ਪੰਜਾਬ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪੰਜਾਬ 'ਚ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਤੇਰਾਂ ਚੋਂ?
ਕੌਣ?
ਆਮ ਆਦਮੀ ਪਾਰਟੀ ਤੁਸੀਂ ਗੱਲ ਕਰੀ ਹੈ, ਪੰਜਾਬ 'ਚੋਂ ਤੇਰਾਂ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਲੋਕ ਸਭਾ ਚੋਣਾਂ ਚੋਂ?
ਇਹ ਤਾਂ ਲੈ ਜਾਣਗੇ, ਸਾਰੇ ਸੀਟਾਂ ਲੈ ਜਾਣਗੇ। ਹਾਂ, ਭਾਜਪਾ ਭਾਜਪਾ ਤਾਂ ਇੱਕ ਸੀਟ ਵੀ ਨਾ ਆਉਣੀ, ਇੱਕ ਸੀਟ ਵੀ ਭਾਜਪਾ ਨਹੀਂ ਆਉਣੀ, ਨਾ ਅਕਾਲੀਆਂ ਦੀ ਆਉਣੀ ਹੈ।
ਉਹ ਬਾਕੀ ਵੀ ਕਹਿ ਰਹੇ ਨੇ ਅਸੀਂ ਵੀ ਪੂਰੀਆਂ ਲੈਣੀਆਂ ਨੇ। congress
ਹਾਂ, congress ਤਾਂ ਕੋਈ ਮਾੜੀ ਮੋਟੀ ਆਊ, ਉਹ ਵੀ ਦੋਖ ਨਹੀਂ ਹੈ।
congress ਤਾਂ ਆਪੇ ਭੱਜ ਗਈ,
ਉਹ ਵੀ ਇਹਨਾਂ ਨੇ ਸਮਝੌਤਾ ਕਰ ਲਿਆ ਵਿੱਚ, ਕਰ ਲਿਆ, ਖਾਲੀ ਨਹੀਂ ਹੋਇਆ ਆਮ ਆਦਮੀ ਪਾਰਟੀ ਨਾਲ।
ਪੰਜਾਬ 'ਚ ਨਹੀਂ, ਬਾਕੀ ਪਾਸੇ ਹੋ ਗਿਆ।
ਬਾਕੀ ਹੋ ਗਿਆ ਪੰਜਾਬ 'ਚ ਨਾ, ਫਿਰ ਤਾਂ ਆਮ ਆਦਮੀ ਜਿੱਤੂ।
ਆ ਉੱਪਰ ਤਾਂ ਇਹਨਾਂ ਨੇ ਇਕੱਠੀ ਹੋਣਾ।
ਉੱਪਰ ਤਾਂ ਹੁਣ ਇਕੱਠੇ। ਠੀਕ।
ਉਹ ਲੀਡਰ ਸਾਹਿਬ ਭੱਜ ਗਏ।
ਹਾਂ ਅੰਕਲ ਜੀ, ਕੀ ਨਾਮ ਹੈ
ਮੈਨੂੰ ਨਹੀਂ ਪਤਾ।
ਤੁਹਾਡਾ? ਕੀ ਨਾਮ ਹੈ ਜੀ?
ਬਸ ਜੀ, ਜੋਰਾ ਸਿੰਘ ਆ ਜੀ।
ਨਾਮ ਤਾਂ ਦੱਸੋ ਜੀ, ਸਾਥੀ ਵੀ ਬੋਲੇ ਨੇ।
ਹਾਂਜੀ ਹਾਂਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਸਾਨੂੰ ਆਮ ਪਾਰਟੀ ਪਸੰਦ ਹੈ।
ਕਾਰਨ ਕਿਉਂ?
ਕਾਰਨ ਜੀ ਇਹ ਵਧੀਆ ਕੰਮ ਕਰਦੇ ਨੇ ਜੀ।
ਅੱਛਾ,
ਹਾਂਜੀ, ਪਰ ਇਹਨਾਂ ਨੇ ਜਿਹੜੇ ਵਾਅਦੇ ਤੇ ਕਰੇ ਤੇ ਜੀ ਉਹ ਹਜੇ ਪੂਰੇ ਨਹੀਂ ਕਰੇ। ਜੇ ਪੂਰੇ ਕਰ ਦੇਣ ਇਹ ਪੱਕੀ ਹੈ ਇਹਨਾਂ ਦੀ ਸੀਟ ਜੀ ਸਾਰੀ ਉਹ।
ਹੂੰ
ਹਾਂ, ਤੇਰੇ ਦੇ ਤੇਰਾਂ ਸੀਟਾਂ ਇਹਨਾਂ ਨੂੰ ਆਉਣਗੀਆਂ ਜੀ।
ਬਾਕੀ ਫਿਰ ਉਹ ਕਹਿੰਦੇ ਸਾਡੀਆਂ ਵੀ ਆਉਣ ਆਉਣੀ ਚਾਹੀਦੀਆਂ ਨੇ।
ਉਹ ਤਾਂ ਜੀ ਹੁਣ ਬ- ਗੱਪੀ ਆ ਜੀ ਇਹ ਤਾਂ।
ਕਹਿੰਦੇ ਤਾਂ ਬਹੁਤ ਕੁਝ ਹੁੰਦੇ ਨੇ।
ਕਹਿੰਦੇ ਤਾਂ ਬਹੁਤ ਕੁਛ ਨੇ ਜੀ, ਠੀਕ ਹੈ, ਪਰ ਅਕਾਲੀਆਂ ਨੇ ਤਾਂ ਜਮਾਂ ਹੀ ਦੁਨੀਆ ਖਤਮ ਕਰਤੀ ਜੀ, ਚਿੱਟਾ ਲਿਆ ਕੇ। ਇੱਥੇ ਮੇਰਾ ਮੁੰਡਾ ਵੀ ਖਤਮ ਹੋ ਗਿਆ ਜੀ, ਸਾਰੇ ਖਤਮ ਹੋ ਗਏ ਜੀ।
ਨਵੀਂ ਪਨੀਰੀ ਸਾਰੀ ਹੋ ਗਈ।
ਠੀਕ ਹੈ ਕਿ ਨਹੀਂ ਗੱਲ? ਇਹਨਾਂ ਨੇ ਲੈ ਕੇ ਆਂਦਾ ਜੀ ਚਿੱਟਾ। ਜੇ ਇੱਥੇ ਡੋਡੇ ਦੀ ਖੇਤੀ ਹੋਵੇ ਤਾਂ ਬਿਲਕੁਲ ਇਹ ਕੰਮ ਨਹੀਂ ਹੁੰਦਾ ਜੀ। ਠੀਕ ਹੈ, ਬੰਦਾ ਕੰਮ ਕਰੂ, ਸਾਰਾ ਕੁਝ ਕਰੂਗਾ, ਠੀਕ ਹੈ ਕਿ ਨਹੀਂ ਗੱਲ? ਹੁਣ ਭੈਣ ਚੋਦ ਅਸੀਂ ਕੰਗਾਲ ਹੁੰਦੇ ਜਾਂਦੇ ਹਾਂ, ਕੋਈ ਸੱਤ ਹਜ਼ਾਰ ਮੰਗਦਾ, ਕੋਈ ਛੇ ਹਜ਼ਾਰ ਮੰਗਦਾ ਡੋਡਿਆਂ ਦਾ, ਠੀਕ ਹੈ ਕਿ ਨਹੀਂ ਗੱਲ? ਜੇ ਉਰੇ ਆਪਣੇ ਪੰਜਾਬ ਦੇ ਵਿੱਚ ਇਹ ਖੇਤੀ ਹੋਵੇ ਜੀ ਤਾਂ ਕੀ ਲੋੜ ਹੈ ਜੀ ਬਾਹਰਲੇ ਸੂਬਿਆਂ ਨੂੰ ਪੈਸੇ ਦੇਣ ਦੀ? ਠੀਕ ਹੈ ਕਿ ਨਹੀਂ ਗੱਲ? ਇਹ ਕੰਮ ਅਕਾਲੀਆਂ ਨੇ ਕਰਿਆ ਜੀ, ਚਿੱਟਾ ਅਕਾਲੀ ਲੈ ਕੇ ਆਏ ਨੇ, ਠੀਕ ਹੈ ਕਿ ਨਹੀਂ ਜੀ?
ਕਿਉਂ ਨਹੀਂ ਹੋ ਰਿਹਾ ਹੁਣ ਤੱਕ ਜੀ?
ਹੈਂ ਜੀ?
ਬੰਦ ਕਿਉਂ ਨਹੀਂ ਹੋ ਰਿਹਾ?
ਬੰਦ ਬੰਦ ਕੌਣ ਕਰੂ ਜੀ?
ਸਿਆਸਤ ਹੈ।
ਕੌਣ ਕਰੂ ਜੀ? ਇਹ ਲੀਡਰ ਤਾਂ ਵੇਚਦੇ ਨੇ।
ਲੀਡਰ ਵੇਚਦੇ ਵਿੱਚ ਪੈ ਗਏ।
ਚਿੱਟਾ ਜਿਹੜਾ ਵਿਕਦਾ ਜੀ, ਇਹ ਲੀਡਰੇ ਵੇਚ ਰਹੇ ਨੇ, ਠੀਕ ਹੈ ਕਿ ਨਹੀਂ ਗੱਲ? ਹੁਣ ਇਹ ਆਮ ਆਦਮੀ ਪਾਰਟੀ ਕਿੱਥੇ ਕਿੱਥੇ ਜਾਊ ਜੀ? ਇਹ ਤਾਂ ਸਾਰੇ ਹੀ ਇਹਨਾਂ ਦੇ ਅਕਾਲੀਆਂ ਦੀ ਸਿਆਸਤ ਹੈ ਜੀ, ਅਕਾਲੀ ਇਹ ਕੰਮ ਕਰਦੇ ਨੇ ਜੀ, ਠੀਕ ਹੈ ਕਿ ਨਹੀਂ ਗੱਲ? ਬਾਕੀ ਜੇ ਇੱਥੇ ਆਪਣੇ ਹਰੇਕ ਸੂਬੇ ਦੇ ਵਿੱਚ ਇਹ ਖੇਤੀ ਹੋ ਰਹੀ ਹੈ, ਜੇ ਪੰਜਾਬ ਦੇ ਵਿੱਚ ਇਹ ਖੇਤੀ ਹੋ ਜੇ, ਠੀਕ ਹੈ, ਪੰਜਾਬ ਬਚ ਜੂਗਾ ਜੀ, ਠੀਕ ਹੈ ਕਿ ਨਹੀਂ ਗੱਲ? ਦੇਖੋ, ਬੰਦਾ ਕੰਮ ਵੀ ਕਰੂਗਾ, ਨਾ ਕੋਈ ਚਿੱਟਾ ਪੀਵੇ, ਕੁਛ ਵੀ ਪੀਵੇ, ਅਗਲਾ ਫੀਮ ਖਾਊ, ਭੁੱਕੀ ਖਾਊ, ਆਪਣਾ ਆਰਾਮ ਨਾਲ ਕੰਮ ਕਰੂਗਾ ਜੀ, ਠੀਕ ਹੈ ਕਿ ਨਹੀਂ ਜੀ? ਪਰ ਹੁਣ ਜਦ ਇੱਥੋਂ ਮਿਲਦੀ ਉਹ ਨਹੀਂ, ਭੁੱਕੀ ਜ਼ਿਆਦੇ ਆ ਜੀ, ਆ ਅਗਲਾ ਪੰਜ ਸੌ ਰੁਪਏ ਦੇ ਲਿਆ ਕੇ ਟੀਕਾ ਲਾ ਲਿਆ, ਐ ਪਤਾ ਲੱਗਦਾ ਫਲਾਣੇ ਤੋਂ ਮਰ ਗਿਆ, ਮਰ ਗਿਆ। ਖਬਰ ਕੀ ਆ ਜੀ ਕੀ ਨਹੀਂ, ਉਹ ਜਦ ਆਪਾਂ ਨੇ ਉਹ ਕਰਿਆ ਹੀ ਨਹੀਂ। ਖਬਰ ਅਗਲਾ ਕੈਮੀਕਲ ਵੇਚਦਾ, ਕੀ ਵੇਚਦਾ ਕੀ ਨਹੀਂ ਵੇਚਦਾ। ਜਿਹੜੀ ਆਪਣੀ ਰਹੀ ਜੀ ਫੀਮ ਭੁੱਕੀ, ਇਹਨੂੰ ਬੰਦਾ ਆਪਦੇ ਹੱਥ ਨਾਲ ਤਿਆਰ ਕਰੂ ਪੰਜਾਬ ਦੇ ਵਿੱਚ, ਆਪਦੇ ਹੱਥ ਨਾਲ ਖਾਊ, ਮਰਦਾ ਤਾਂ ਨਹੀਂ ਕੋਈ ਜੀ, ਨਾ ਕੋਈ ਲੜੇ। ਹੁਣ ਚਿੱਟਾ ਪੀ ਕੇ ਘਰਾਂ ਦੇ ਵਿੱਚ ਲੜਾਈ ਹੈ, ਠੀਕ ਹੈ, ਮੁੰਡਾ ਪੀ ਕੇ ਆ ਜਾਂਦਾ, ਮਾਂ ਬਾਪ ਗਾਲਾਂ ਕੱਢਦੇ ਨੇ, ਕੁਛ ਕਰਦੇ ਨੇ, ਉਹ ਕਦੇ ਫਾਂਸੀ ਲੈ ਲਈ, ਕਦੇ ਕੁਛ ਹੋ ਲਿਆ ਜੀ, ਮਰਦੇ ਨੇ। ਜੇ ਇਹ ਚੀਜ਼ ਹੋਵੇ, ਇਹ ਬਿਲਕੁਲ ਨਾ ਹੋਵੇ ਕੰਮ, ਠੀਕ ਹੈ ਕਿ ਨਹੀਂ ਜੀ? ਠੀਕ ਹੈ, ਸਤਿ ਸ੍ਰੀ ਅਕਾਲ।
ਤਾਂ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਵੀ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਹਾਲਾਂਕਿ ਸਵਾਲ ਚੁੱਕੇ ਗਏ ਨੇ ਕਿ ਅੱਜ ਕੱਲ੍ਹ ਲੀਡਰਾਂ ਉੱਤੇ ਇਤਬਾਰ ਨਹੀਂ ਰਿਹਾ ਤੇ ਪੋਸਤ ਦੀ ਖੇਤੀ ਨੂੰ ਲੈ ਕੇ ਵੀ ਹੁੰਗਾਰਾ ਭਰਿਆ ਜਾ ਰਿਹਾ ਹੈ ਕਿ ਉਹ ਹੋਣੀ ਚਾਹੀਦੀ ਹੈ ਤਾਂ ਜੋ ਦੂਜੇ ਨਸ਼ੇ ਨੇ ਜਿਹੜੇ ਪੰਜਾਬ ਚੋਂ ਖਤਮ ਕੀਤੇ ਜਾ ਸਕਣ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.